ਕੀ ਬੈਠਾ ਉਰੇ ਜਾ ਇਹਨੂੰ। ਇੱਧਰ ਆ ਆਪਣਾ ਧਰਮਿੰਦਰ, ਉਰੇ ਕੱਢ ਜੇ ਕਿੱਥੇ ਸਿੱਟਿਆ ਡੋਰ ਉਰੇ।
ਅੰਦਰ ਤਾਂ ਕੁਛ ਨਹੀਂ ਆਈ। ਨਹੀਂ, ਡੋਰ ਨਹੀਂ ਹੈਗੀ।
ਆ ਉਂਗਲਾਂ ਲਪੇਟੀਆਂ ਨੇ ਤੂੰ। ਧਰਮਿੰਦਰ, ਕੱਢ ਕੱਢ, ਆ ਉਂਗਲਾਂ ਲਪੇਟੀਆਂ, ਕੱਢ ਡੋਰ ਕਿੱਥੇ?
ਡੋਰ ਨਹੀਂ ਹੈਗੀ ਜੀ, ਡੋਰ ਨਹੀਂ ਹੈਗੀ। ਇਹ ਲੁੱਟੀ ਹੋਈ ਹੈ ਜੀ ਇਹ ਤਾਂ।
ਕੱਢ ਕਿੱਥੇ ਹੈ? ਛੱਡ ਇੱਧਰ ਆ।
ਡੋਰ ਨਹੀਂ ਹੈਗੀ, ਇਹ ਲੁੱਟੀ ਹੋਈ ਹੈ ਤਾਂ ਜੀ।
ਲੁੱਟੀ ਹੋਈ ਆ।
ਉਹ ਬਾਹਰ ਆ ਕੇ ਲੜਦੇ, ਉਹ ਡੋਰ ਛੱਡ ਦੇ, ਡੋਰ ਛੱਡ ਦੇ ਛੇਤੀ।
ਇੱਧਰ ਆ, ਇੱਧਰ ਆ ਗਏ ਉੱਪਰ।
ਮੈਂ ਉੱਤੇ ਚੜਾਉਣਾ ਹੀ, ਮੈਂ ਮੈਂ ਕੋਲ ਕਿਹੜਾ ਕੁਛ ਹੈਗਾ ਜੀ।
ਉਧਰ ਆਉਣਾ ਤੂੰ
ਲੁੱਟੀ ਆ, ਪਿੱਛੋਂ ਆਉਂਦੀ ਡੋਰੀ ਉਹ ਆ। ਸਹੀ ਆ।
ਯਾ।
ਇਹ ਪਿੱਛੋਂ ਆਈ ਵੀ ਆ ਸਾਰੀ ਡੋਰ। ਆਇਆ।
ਇਹਦੇ ਵਿੱਚ ਦੇਖ ਇਹਦੇ।
ਨਹੀਂ, ਹੈ ਨਹੀਂ। ਇਹਦਾ ਪਿੱਛੋਂ ਆਈ ਗਈ ਉਹ ਡੋਰ, ਪਿੱਛੋਂ ਆ ਜਾਂਦੀ ਆ।
ਇੱਧਰ ਆ, ਇਹਦੇ ਚ ਕੱਢ ਹੇਠਾਂ ਦੀ।
ਪਿੱਛੋਂ ਆਉਂਦੀ ਸੀ ਡੋਰ, ਉਹ ਚੜਾਓ ਚੜਾਉਂਦੇ ਸੀ ਉਹਦੇ ਨਾਲ।
ਇੱਧਰ ਇਹਨਾਂ ਦੇ ਥੱਲੇ।
ਨਹੀਂ, ਦੇਖ ਲਓ, ਦੇਖ ਲਓ, ਤੁਹਾਨੂੰ ਜੇ ਗੱਪ ਐਵੇਂ ਦੇਖ ਲਓ।
ਚੱਲ ਸਾਫ ਹੋ ਜਾ। ਹੂੰ।
ਹੈ ਨਹੀਂ ਜੀ, ਉਰੇ ਤਾਂ ਕੁਛ ਵੀ ਨਹੀਂ।
ਉਂਗਲਾਂ ਕਿਉਂ ਬੰਨੀ?
ਕੌਣ ਕੌਣ ਵੀ ਚੜ ਜਾਓ।
ਆ ਜਾਓ, ਦੌੜ ਦਿਖਾਓ। ਇੱਥੇ ਆ ਕੇ ਫੜਾਓ ਮੈਨੂੰ, ਇੱਥੇ ਆ ਕੇ
ਆਜੋ ਜੇ ਇੱਧਰ ਆਉਣਾ, ਇੱਧਰ ਆਜੋ।
ਪੂਰੀ ਫੜਾਓ। ਇੱਥੇ ਆ ਕੇ ਥੱਲੇ ਆ ਕੇ। ਹੁਣ ਤੁਸੀਂ ਕਿਹੜਾ ਆਸਨ ਲਵੋਗੇ ਇੱਥੋਂ? ਲੈ ਫੜਾ, ਕਿੱਥੇ ਆ?
ਥੱਲੇ ਲੈ ਜਾ, ਥੱਲੇ ਲੈ ਜਾ, ਉੱਧਰ ਲੈ ਜਾ, ਉੱਧਰ ਲੈ ਜਾ।
ਸਿੱਟ ਸਿੱਟ ਜੋਰ ਨਾਲ ਮਾਰ।
ਕੈਚ ਕਰ ਲਿਓ ਜੀ, ਕਿਤੇ ਨੁਕਸਾਨ ਹੋ ਜਾਵੇ।
ਸਿੱਟ ਦੇ, ਸਿੱਟ ਦੇ, ਸਿੱਟ ਦੇ।
ਮੇਰਾ ਪਤਾ ਹੀ ਆ।
ਹਾਂ, ਤੁਹਾਨੂੰ ਪਤਾ ਹੀ ਪਰਚੇ ਹੁੰਦੇ ਨੇ, ਆਪਾਂ ਇਸ ਕਰਕੇ ਪਹਿਲੇ ਧਾਗਾ ਡੋਰ ਲਿਆਂਦੀ ਆ।
ਇੱਥੇ ਇਹ ਨਹੀਂ ਚੜਾਉਣੀ ਹੈਗੀ।
ਨਾ ਨਾ ਜੀ, ਦੂਜੀ ਨਹੀਂ ਚੜਾਉਂਦੇ ਆ।
ਨਹੀਂ ਨਹੀਂ, ਆਪਾਂ ਦੂਜੀ ਲਿਆਂਦੀ ਨਹੀਂ ਆ।